ਹੁਣ ਉਹ ਸੌਰੀ, ਮੈਂ ਜਾਊਂਗਾ ਉੱਥੇ ਲੁਧਿਆਣੇ। ਤੇ ਚੈਨਲ ਗਾਇਸ, ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਬੈਸਟ ਤੱਕ ਬਹੁਤ ਬਹੁਤ ਸਵਾਗਤ ਹੈ ਪੂਰੇ ਦੋ ਦਿਨਾਂ ਬਾਅਦ। I hope ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਪੂਰੇ ਆਪਣੇ ਘਰੇ ਘੈਂਟ ਹੋਵੋਗੇ। ਗਾਇਸ, ਮੇਰੇ ਪਿੱਛੇ ਦੇਖ ਸਕਦੇ ਹੋ, ਅੱਗਾਂ ਉੱਗਾਂ ਫੁੱਲ ਲੱਗ ਰਹੀਆਂ ਨੇ। ਘੱਟੋ ਘੱਟ ਇੱਕ ਮਹੀਨਾ ਤਾਂ ਹੁਣ ਹੀ ਚੱਲਦਾ ਰਹੂਗਾ ਧੂੰਆਂ ਧੂੰਆਂ, ਧੁੰਦ ਨਹੀਂ ਹੈਗੀ। ਹੁਣ ਸ਼ਾਮ ਦੇ ਚਾਰ ਵੱਜ ਗਏ ਨੇ। ਹੁਣ ਗਾਇਸ, ਮੈਂ ਟਿਊਸ਼ਨ ਵਾਸਤੇ ਤਿਆਰ ਹੁੰਦਾ। ਮੈਂ ਮੈਂ ਨਗਰ ਕੀਰਤਨ ਦਾ ਵਲੌਗ ਤੁਹਾਨੂੰ ਦੇਖਿਆ ਹੋਊਗਾ, ਜੇ ਨਹੀਂ ਦੇਖਿਆ ਤਾਂ ਮੇਰੇ ਚੈਨਲ 'ਤੇ ਜਾ ਕੇ ਦੇਖ ਲਿਓ। ਇਹ ਤੋਂ ਬਾਅਦ ਵਲੌਗ। ਪਾਣੀ ਗਰਮ ਕਰਤਾ ਨਹਾਉਣ ਵਾਸਤੇ ਤੇ ਤੁਹਾਨੂੰ ਵੀ ਦਿਖਾਉਂਦੇ ਆ। ਠੰਡਾ ਦਾ ਵੇਲਾ ਜਿਹੜਾ ਆ ਚੁੱਕਿਆ ਹੈ। ਹੁਣ ਗਾਇਸ, ਸੇਕਣ ਵਾਸਤੇ ਬੁੜੇ ਬੈਠਿਆ ਕਰਨਗੇ, ਆਪਾਂ ਵੀ ਬੈਠੀ ਕਰਾਂਗੇ। ਚਲੋ ਆਪਾਂ ਬਹਿਣੇ ਆ, ਪਾਣੀ ਵੀ ਤੱਤਾ ਹੋ ਜੂ ਤੇ ਆਪਾਂ ਵੀ ਤੱਤੇ ਹੋ ਜਾਗੇ। ਵੀਡੀਓ ਕਲੀਅਰ ਆ ਰਹੀ ਆ, ਦੇਖਣੇ ਦੇਖੋ, ਨਹੀਂ ਜਾਓ ਪਰੇ। ਮਜ਼ਾਕ ਤੋਂ ਹਟ ਕੇ ਸਬਸਕ੍ਰਾਈਬ ਕਰ ਲਿਓ ਜਿਹਨੂੰ ਵਧੀਆ ਲੱਗ ਰਹੀ ਹੈ ਵੀਡੀਓ, ਜਿਹਨੂੰ ਨਹੀਂ ਲੱਗ ਰਹੀ ਕੋਈ ਨਾ। ਇੱਧਰ ਗਾਇ, ਓਹੋ, ਆ ਕਿੱਡ ਗਿਆ। ਇਹ ਆ ਚੁੱਲ੍ਹੇ ਦਾ ਕੰਮ ਵੀ ਔਖਾ ਹੈ, ਪਰ ਨਜ਼ਾਰਾ ਵੀ ਫੁੱਲ ਆਉਂਦਾ ਹੈ। ਗੈਸਾਂ ਗੂਸਾਂ ਤੇ ਤਾਂ ਫਿਰ ਰਾੜ ਰੂੜ ਵਾਲਾ ਕੰਮ ਤਾਂ ਫਿਰ ਉਹਨਾਂ ਚਾਹ ਨਜ਼ਾਰੇ ਥੋੜੀ ਨਾ ਮਿਲਨੇ ਆ। ਇਹ ਆਏ ਵਰਕੇ, ਉਹ ਦੇਖੋ ਗਾਇਸ, ਇਹ ਆ ਹੁਣ ਐਡਾ ਵੱਡਾ ਲਾਉਣਾ ਇਹ ਡੱਕਾ ਇੱਥੋਂ ਚੱਕ ਕੇ। ਆ ਨਜ਼ਾਰੇ ਥੋੜੀ ਨਾ ਮਿਲਨੇ ਆ ਉੱਥੋਂ ਹੋਟਲਾਂ 'ਚ ਨਹਾ ਕੇ, ਉਹ ਹੋਟਲਾਂ 'ਚ ਨਹਾ ਕੇ ਆ। ਗਾਇਸ, ਆਪਾਂ ਥੋੜੇ ਕੁ ਚਿਰਾਂ ਨੂੰ ਟਿਊਸ਼ਨ ਜਾਵਾਂਗੇ। ਟਿਊਸ਼ਨ ਵਾਲਾ ਸਾਰਾ ਆ ਗਿਆ। ਹੁਣ ਗਾਇਸ, ਤੁਹਾਨੂੰ ਟਿਊਸ਼ਨ ਤੋਂ ਬਾਅਦ ਹੀ ਮਿਲਦੇ ਆ, ਮੈਂ ਟਿਊਸ਼ਨ ਤੋਂ ਬਾਅਦ ਹੀ ਮਿਲਦੇ ਆ। ਗਾਇਸ ਤਾਂ ਗਾਇਸ, ਮੈਂ ਪਹਿਲਾਂ ਟਿਊਸ਼ਨ ਲਾ ਕੇ ਹਟਿਆ। ਪਿਛਲੇ ਵਲੌਗ 'ਚ, ਪਹਿਲੇ ਤੋਂ ਪਹਿਲਾਂ ਵਾਲੀ ਵੀਡੀਓ 'ਚ ਦੇਖਿਆ ਹੋਊਗਾ। ਹੁਣ ਗਾਇਸ ਠੰਡ ਵਾਲੀ ਹੋ ਚੁੱਕੀ ਆ, ਤਾਂ ਕਰਕੇ ਮੈਂ ਪੈ ਗਿਆ। ਤੇ ਗਾਇਸ, ਕੱਲ ਵਾਲਾ ਵਲੌਗ ਜ਼ਰੂਰ ਦੇਖਣਾ, ਮੈਂ ਜਾਊਂਗਾ ਗਾਇਸ ਲੁਧਿਆਣੇ ਜਾਣਾ। ਕੱਲ ਵਾਲਾ ਵਲੌਗ ਜ਼ਰੂਰ ਦੇਖਣਾ, ਮੈਂ ਉਹ ਵੀ ਕਰ ਦੂੰਗਾ, ਵੀਡੀਓ ਪਾ ਦੂੰਗਾ। ਜਿਹਨੇ ਵੀ ਨਹੀਂ ਦੇਖ, ਦੂਆ ਜਿਹੜਾ ਨਗਰ ਕੀਰਤਨ ਵਾਲਾ ਵਲੌਗ ਆ ਗਾਇਜ਼, ਉਹ ਵੀ ਜ਼ਰੂਰ ਦੇਖਣਾ। ਚੈਨਲ ਤੇ ਹੋਰ ਵੀ ਬਹੁਤ ਜ਼ਿਆਦਾ ਵਲੌਗ ਪਏ ਨੇ, ਤੁਸੀਂ ਥੱਲੇ ਜਾ ਕੇ ਕਲਿੱਕ ਕਰਕੇ ਮੇਰੇ ਸਾਰੇ ਵਲੌਗ ਦੇਖ ਸਕਦੇ ਹੋ, ਬਹੁਤ ਜ਼ਿਆਦਾ ਇੰਟਰਸਟਿੰਗ ਨੇ।
ਗਾਇਸ, ਇਹ ਦੱਸਣਾ ਸੀਗਾ ਕਿ ਇਸ ਵਲੌਗ 'ਚ ਕਿ ਆਪਣਾ ਉਹ ਸੌਰੀ, ਮੈਂ ਜਾਊਂਗਾ ਉੱਥੇ ਲੁਧਿਆਣੇ ਅਤੇ ਉੱਥੋਂ ਅਸੀਂ ਕੱਪੜੇ ਲਿਆਉਣੇ ਆ ਅਤੇ ਕੁਝ ਹੋਰ ਵੀ ਪਰਦੇ ਪੁਰਦੇ ਲਿਆਉਣੇ ਆ ਅਤੇ ਤੁਹਾਨੂੰ ਵੀ ਦਿਖਾਵਾਂਗੇ ਅਤੇ ਪੂਰਾ ਵਲੌਗ 'ਚ ਬਣੇ ਰਹੋ। ਇਹ ਵਲੌਗ 'ਚ ਨਹੀਂ, ਇਹ ਵਲੌਗ ਤਾਂ ਇਹ ਵਲੌਗ 'ਚ ਨਹੀਂ, ਅਗਲੇ ਵਲੌਗ ਜਿਹੜਾ ਨਵਾਂ ਬਣਾਊਂਗਾ ਉਹਦੇ ਵਿੱਚ ਜ਼ਰੂਰ ਦੇਖਣਾ। ਤੜਕੇ ਅਸੀਂ ਨਿਕਲਾਂਗੇ ਚਾਰ ਵਜੇ, ਸਵੇਰੇ ਪੰਜ ਵਜੇ ਨਿਕਲਾਂਗੇ ਜੀ। ਜਿਹਨੇ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਨੂੰ ਦਬਾ ਲਿਓ ਤਾਂ ਕਰਕੇ ਜਦੋਂ ਤੁਹਾਨੂੰ ਸਵੇਰੇ ਸਵੇਰੇ ਸਾਡਾ ਵਲੌਗ ਪਹੁੰਚ ਸਕੇ ਤੁਹਾਡੇ ਕੋਲ ਤੱਕ। ਤਾਂ ਗਾਇਸ, ਹੁਣ ਮੈਨੇ ਹੁਣ ਅਸੀਂ ਕੁਝ ਨਹੀਂ ਕਰਨਾ ਹੈਗੇ, ਹੁਣ ਕਰਦਾ ਮੈਂ ਵਲੌਗ ਨੂੰ ਐਂਡ। ਹੋਪ ਕਰਦਾ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ ਹੋਵੇਗਾ। ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰਕੇ ਜਾਇਓ। ਬਾਏ।
Yeah.